ਅਠਾਰਾਂ ਅਕਤੂਬਰ ਦੋ ਹਜ਼ਾਰ ਸਤਾਰਾਂ, ਪੰਜਾਬ ਦਾ ਮੋਹਾਲੀ। ਮੋਹਾਲੀ ਦੇ ਵਿੱਚ ਇੱਕ ਪੀਸੀਆਰ ਵੈਨ ਨੂੰ ਫੋਨ ਕਾਲ ਜਾਂਦੀ ਹੈ ਵੀ ਇੱਥੇ ਇੱਕ ਔਰਤ ਜਿਹੜੀ ਹੈ ਖੂਨ ਨਾਲ ਲੱਥਪੱਥ ਪਈ ਹੈ, ਉਹ ਹਜੇ ਜਿਉਂਦੀ ਹੈ, ਵੀ ਜੇ ਤੁਸੀਂ ਜਲਦੀ ਇੱਥੇ ਪਹੁੰਚ ਜਾਓ ਤਾਂ ਇਹ ਬਚ ਸਕਦੀ ਹੈ। ਪੁਲਿਸ ਵੱਲੋਂ ਪੁੱਛਿਆ ਜਾਂਦਾ ਵੀ ਤੁਸੀਂ ਬੋਲ ਕਿੱਥੋਂ ਰਹੇ ਹੋ, ਤਾਂ ਉਹਨਾਂ ਦਾ ਕਹਿਣਾ ਹੁੰਦਾ ਮਾਨਵ ਮੰਗਲ ਸਮਾਰਟ ਸਕੂਲ ਦੇ ਸਾਹਮਣੇ ਇੱਕ ਗੱਡੀ ਖੜੀ ਹੈ, ਗੱਡੀ ਦੇ ਕੋਲ ਇੱਕ ਔਰਤ ਦੀ ਜਿਹੜੀ ਹੈ ਖੂਨ ਨਾਲ ਲੱਥਪੱਥ ਪਈ ਹੈ, ਜੇ ਤੁਸੀਂ ਪਹੁੰਚੋ ਤੇ ਉਹਨੂੰ ਕਿਸੇ ਚੰਗੇ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇ ਤਾਂ ਉਹਦੀ ਜਾਨ ਬਚ ਸਕਦੀ ਹੈ। ਹੁਣ ਪੀਸੀਆਰ ਵੈਨ ਵਾਲਿਆਂ ਵੱਲੋਂ ਪੁੱਛਿਆ ਜਾਂਦਾ ਵੀ ਤੁਸੀਂ ਕੌਣ ਬੋਲ ਰਹੇ ਹੋ? ਉਹਦਾ ਕਹਿਣਾ ਸੀ ਵੀ ਮੈਂ ਇੱਕ ਰਾਹਗੀਰ ਹਾਂ, ਮੈਂ ਇੱਥੇ ਦੇਖਿਆ ਹੈ ਸਾਰਾ ਕੁਝ ਤੇ ਮੈਂ ਦੇਖਣ ਤੋਂ ਬਾਅਦ ਇੱਕ ਇਨਸਾਨੀਅਤ ਦੇ ਨਾਤੇ ਫੋਨ ਕੀਤਾ। ਉਹ ਪੁੱਛਦੇ ਨੇ ਵੀ ਔਰਤ ਨੂੰ ਹੋਇਆ ਕੀ ਹੈ, ਤਾਂ ਉਹਦਾ ਕਹਿਣਾ ਸੀ ਵੀ ਇੱਥੇ ਇਹਨੂੰ ਗੋਲੀਆਂ ਮਾਰੀਆਂ ਗਈਆਂ ਨੇ ਬਹੁਤ ਨੇੜੇ ਤੋਂ। ਪੀਸੀਆਰ ਵੈਨ ਵਾਲੇ ਜਿਹੜੇ ਪੁਲਿਸ ਵਾਲੇ ਹੁੰਦੇ ਨੇ ਉਹ ਉਸੇ ਟਾਈਮ ਐਕਟਿਵ ਹੁੰਦੇ ਨੇ, ਉਹ ਘਟਨਾ ਜਿੱਥੇ ਹੋਈ ਹੁੰਦੀ ਹੈ ਉਹਦੇ ਵਾਸਤੇ ਨਿਕਲਦੇ ਨੇ। ਨਾਲ ਹੀ ਨਾਲ ਜਿਹੜਾ ਸੰਬੰਧਿਤ ਪੁਲਿਸ ਸਟੇਸ਼ਨ ਹੁੰਦਾ ਫੇਜ਼ ਗਿਆਰਾਂ ਦੇ ਵਿੱਚ, ਉਹਨਾਂ ਨੂੰ ਫੋਨ ਕਾਲ ਕੀਤੀ ਜਾਂਦੀ ਹੈ। ਉਸ ਥਾਣੇ ਦੇ ਜਿਹੜੇ ਇੰਚਾਰਜ ਹੁੰਦੇ ਨੇ ਐਸਐਚਓ ਅਮਰਪ੍ਰੀਤ ਸਿੰਘ, ਉਹ ਵੀ ਮੌਕੇ ਤੇ ਪਹੁੰਚਦੇ ਨੇ ਤੇ ਉਦੋਂ ਪਹਿਲਾਂ ਪੀਸੀਆਰ ਵੈਨ ਵਾਲੇ ਉੱਥੇ ਪਹੁੰਚ ਚੁੱਕੇ ਸੀ। ਹੁਣ ਜਦੋਂ ਜਾ ਕੇ ਦੇਖਿਆ ਜਾਂਦਾ, ਇੱਕ ਔਰਤ ਹੁੰਦੀ ਹੈ, ਦੇਖਣ ਤੇ ਲੱਗਦਾ ਸੀ ਵੀ ਇਹਦੀ ਮੌਤ ਇਸ ਸਮੇਂ ਤੱਕ ਹੋ ਚੁੱਕੀ ਹੈ। ਹੁਣ ਜਦੋਂ ਆਲੇ ਦੁਆਲੇ ਪੁੱਛਿਆ ਜਾਂਦਾ ਵੀ ਹੋਇਆ ਕੀ ਹੈ, ਤਾਂ ਭੀੜ ਜਿਹੜੀ ਇਕੱਠੀ ਹੋਈ ਸੀ ਉਹਨਾਂ ਦੇ ਵਿੱਚੋਂ ਇੱਕ ਸ਼ਖਸ ਨਿਕਲਦਾ, ਉਹਦਾ ਕਹਿਣਾ ਸੀ ਵੀ ਉਹ ਜਿਹੜਾ ਬੰਦਾ ਬੈਠਾ ਉਹਨੇ ਇਹਨੂੰ ਗੋਲੀਆਂ ਮਾਰੀਆਂ ਨੇ, ਪਹਿਲਾਂ ਇਹਨਾਂ ਦੀ ਲੜਾਈ ਹੁੰਦੀ ਹੈ, ਉਸ ਤੋਂ ਬਾਅਦ ਇਹ ਗੋਲੀਆਂ ਮਾਰ ਦਿੰਦਾ, ਇਹ ਬੁੱਢਾ ਬਹੁਤ ਖਤਰਨਾਕ ਹੈ, ਇਹ ਹੋ ਸਕਦਾ ਹੋਰ ਵੀ ਕਿਸੇ ਨੂੰ ਗੋਲੀਆਂ ਮਾਰ ਦੇਵੇ। ਜਦੋਂ ਪੁਲਿਸ ਦੀ ਨਿਗਾਹ ਉਹ ਸ਼ਖਸ ਵੱਲ ਜਾਂਦੀ ਹੈ, ਉਹ ਇੱਕ ਬਜ਼ੁਰਗ ਬੰਦਾ ਹੁੰਦਾ ਜਿਹੜਾ ਕਿ ਆਪਣੇ ਸਿਰ ਤੇ ਹੱਥ ਰੱਖ ਕੇ ਬੈਠਾ ਹੁੰਦਾ। ਜਦੋਂ ਉਹ ਤੋਂ ਪੁੱਛਿਆ ਜਾਂਦਾ ਤਾਂ ਉਹਦਾ ਕਹਿਣਾ ਸੀ ਵੀ ਇਹ ਮੇਰੀ ਪਤਨੀ ਹੈ। ਹੁਣ ਪੁਲਿਸ ਵਾਲੇ ਹੈਰਾਨ ਹੁੰਦੇ ਨੇ ਤਾਂ ਉਹ ਬੰਦੇ ਦਾ ਕਹਿਣਾ ਸੀ ਵੀ ਇਹਨੂੰ ਮੈਂ ਹੀ ਗੋਲੀਆਂ ਮਾਰੀਆਂ ਨੇ ਤੇ ਇਹਨੂੰ ਜਲਦੀ ਤੋਂ ਜਲਦੀ ਹਸਪੀਟਲ ਪਹੁੰਚਾਇਆ ਜਾਵੇ। ਪੁਲਿਸ ਵਾਲੇ ਕਹਿੰਦੇ ਨੇ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਹਸਪਤਾਲ ਪਹੁੰਚਾਉਣ ਦਾ ਇੰਤਜ਼ਾਮ ਕਰਦੇ ਹਾਂ। ਉਸ ਔਰਤ ਨੂੰ ਫਟਾਫਟ ਹਸਪੀਟਲ ਪਹੁੰਚਾਇਆ ਜਾਂਦਾ ਤੇ ਉਸ ਸ਼ਖਸ ਨੂੰ ਆਪਣੀ ਗ੍ਰਿਫਤ ਦੇ ਵਿੱਚ ਲਿਆ ਜਾਂਦਾ। ਜਦੋਂ ਔਰਤ ਨੂੰ ਹਸਪੀਟਲ ਪਹੁੰਚਾਉਂਦੇ ਨੇ ਤਾਂ ਉੱਥੇ ਡਾਕਟਰਾਂ ਵੱਲੋਂ ਉਹਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਤੇ ਜਿਹੜਾ ਬੰਦਾ ਸੀ ਉਹਨੂੰ ਗ੍ਰਿਫਤ ਦੇ ਵਿੱਚ ਲਿਆ ਸੀ, ਉਹਦਾ ਕਹਿਣਾ ਸੀ ਵੀ ਉਹ ਗੱਡੀ ਦੇ ਵਿੱਚ ਮੇਰਾ ਰਿਵਾਲਵਰ ਵੀ ਪਿਆ। ਉਹ ਰਿਵਾਲਵਰ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਫੋਰੈਂਸਿਕ ਟੀਮਾਂ ਪਹੁੰਚਦੀਆਂ ਨੇ, ਗੱਡੀ ਦੇ ਵਿੱਚ ਬਲੱਡ ਹੀ ਬਲੱਡ ਹੁੰਦਾ, ਉਹ ਸੈਂਪਲ ਲਏ ਜਾਂਦੇ ਨੇ, ਜੋ ਵੀ ਕੁਝ ਉੱਥੋਂ ਕਲੈਕਟ ਕਰ ਸਕਦੇ ਸੀ ਉਹ ਕਲੈਕਟ ਕਰਦੇ ਨੇ। ਹੁਣ ਉਸ ਬਜ਼ੁਰਗ ਨੂੰ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ। ਉਸ ਬਜ਼ੁਰਗ ਵੱਲੋਂ ਇੱਕ ਫੋਨ ਕਾਲ ਵੀ ਕੀਤੀ ਜਾਂਦੀ ਹੈ ਆਪਣੇ ਘਰ। ਹੁਣ ਜਦੋਂ ਪੁਲਿਸ ਸਟੇਸ਼ਨ ਲਿਆਂਦਾ ਜਾਂਦਾ, ਉਹਦੀ ਉਮਰ ਕਰੀਬ ਸੱਠ ਸਾਲ ਸੀ, ਉਹਦੀ ਅਚਾਨਕ ਤਬੀਅਤ ਖਰਾਬ ਹੋਣ ਲੱਗ ਜਾਂਦੀ ਹੈ ਤਾਂ ਜਿਹੜੇ ਪੁਲਿਸ ਵਾਲੇ ਸੀ ਉਹ ਘਬਰਾ ਜਾਂਦੇ ਨੇ।
ਇੰਨੇ ਨੂੰ ਜਿੱਥੇ ਫੋਨ ਕਾਲ ਕੀਤੀ ਸੀ ਉਹਦੇ ਘਰੋਂ ਉਹਦਾ ਇੱਕ ਮੈਨੇਜਰ ਪਹੁੰਚਦਾ। ਮੈਨੇਜਰ ਦੇ ਹੱਥ ਦੇ ਵਿੱਚ ਲਿਫਾਫਾ ਹੁੰਦਾ ਜਿਹਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਹੁੰਦੀਆਂ ਨੇ। ਉਹ ਬਜ਼ੁਰਗ ਬੰਦਾ ਘੱਟੋ ਘੱਟ ਦਸ ਗੋਲੀਆਂ ਕੱਢਦਾ ਇਕੱਠੀਆਂ, ਦਸ ਦੀਆਂ ਦਸ ਗੋਲੀਆਂ ਉਹ ਖਾ ਜਾਂਦਾ। ਅੱਡ ਅੱਡ ਗੋਲੀਆਂ ਹੁੰਦੀਆਂ ਨੇ। ਫਿਰ ਥੋੜੀ ਦੇਰ ਬਾਅਦ ਉਹ ਨਾਰਮਲ ਹੁੰਦਾ। ਹੁਣ ਪੁਲਿਸ ਵਾਲੇ ਉਹਦੇ ਨਾਲ ਸਖਤੀ ਵੀ ਨਹੀਂ ਸੀ ਕਰ ਸਕਦੇ, ਉਹ ਤੋਂ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੇ ਨੇ, ਕਿਉਂਕਿ ਪੁਲਿਸ ਕੋਲ ਕਈ ਤਰ੍ਹਾਂ ਦੇ ਤਰੀਕੇ ਹੁੰਦੇ ਨੇ, ਹਰ ਬੰਦੇ ਨੂੰ ਅੱਡ ਤਰੀਕੇ ਨਾਲ ਹੈਂਡਲ ਕੀਤਾ ਜਾਂਦਾ। ਫਿਰ ਉਸ ਬਜ਼ੁਰਗ ਨੂੰ ਪਾਣੀ ਪਿਆਇਆ ਜਾਂਦਾ, ਬਿਠਾਇਆ ਜਾਂਦਾ, ਫਿਰ ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਹੁਣ ਜਿਹੜੀ ਇਹ ਕਤਲ ਦੀ ਵਾਰਦਾਤ ਹੋਈ ਸੀ, ਜਿੱਥੇ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਇਸ ਸ਼ਖਸ ਦਾ ਨਾਮ ਸੀ ਨਿਰੰਕਾਰ ਸਿੰਘ। ਇਹ ਮੋਹਾਲੀ ਫੇਜ਼ ਦਸ ਦੇ ਵਿੱਚ ਸਰਾਓ ਹੋਟਲ ਦਾ ਮਾਲਕ ਸੀ। ਉੱਥੇ ਇਹਨਾਂ ਦੀ ਰਿਹਾਇਸ਼ ਵੀ ਹੁੰਦੀ ਹੈ। ਉੱਨੀ ਸੌ ਸਤੱਤਰ ਦੇ ਵਿੱਚ ਨਿਰੰਕਾਰ ਸਿੰਘ ਦੀ ਮੈਰਿਜ ਹੁੰਦੀ ਹੈ ਕੁਲਵੰਤ ਕੌਰ ਨਾਲ, ਜਿਹੜੀ ਕਿ ਇੰਗਲੈਂਡ ਦੀ ਰਹਿਣ ਵਾਲੀ ਸੀ, ਇੰਗਲੈਂਡ ਦੀ ਸਿਟੀਜ਼ਨ ਸੀ। ਉਹ ਕੁਲਵੰਤ ਕੌਰ ਦਾ ਪਰਿਵਾਰ ਇੰਗਲੈਂਡ ਦੇ ਵਿੱਚ ਰਹਿੰਦਾ ਸੀ। ਹੁਣ ਵਿਆਹ ਤੋਂ ਬਾਅਦ ਕੁਲਵੰਤ ਕੌਰ ਨਿਰੰਕਾਰ ਸਿੰਘ ਦੇ ਘਰ ਆ ਜਾਂਦੀ ਹੈ ਮੋਹਾਲੀ ਦੇ ਵਿੱਚ। ਇੱਥੇ ਕੁਝ ਦਿਨ ਰਹਿਣ ਤੋਂ ਬਾਅਦ ਕੁਲਵੰਤ ਕੌਰ ਨੂੰ ਮਹਿਸੂਸ ਹੁੰਦਾ ਵੀ ਇੰਗਲੈਂਡ ਤੇ ਮੋਹਾਲੀ ਦੇ ਵਿੱਚ ਬਹੁਤ ਫਰਕ ਹੈ। ਉਹ ਨਿਰੰਕਾਰ ਸਿੰਘ ਨੂੰ ਕਹਿਣਾ ਸ਼ੁਰੂ ਕਰਦੀ ਹੈ ਵੀ ਆਪਾਂ ਇੰਗਲੈਂਡ ਚੱਲ ਕੇ ਰਹਿੰਦੇ ਹਾਂ, ਇੰਗਲੈਂਡ ਤੇ ਮੋਹਾਲੀ ਦੇ ਵਿੱਚ ਬਹੁਤ ਫਰਕ ਹੈ, ਹਰ ਜਗ੍ਹਾ ਨੂੰ ਫਰਕ ਗਿਣਾਇਆ ਜਾਂਦਾ ਹੈ। ਜੇ ਕਿਤੇ ਭੀੜ ਹੁੰਦੀ ਤਾਂ ਫਿਰ ਉੱਥੇ ਕੁਲਵੰਤ ਕੌਰ ਦਾ ਕਹਿਣਾ ਸੀ ਵੀ ਇੰਗਲੈਂਡ ਦੇ ਵਿੱਚ ਐਵੇਂ ਨਹੀਂ ਹੁੰਦਾ। ਜੇ ਕੋਈ ਹਾਰਨ ਮਾਰਦਾ ਗੱਡੀ ਦਾ ਤਾਂ ਫਿਰ ਕੁਲਵੰਤ ਕੌਰ ਦਾ ਕਹਿਣਾ ਸੀ ਵੀ ਇੱਥੇ ਫਾਲਤੂ ਹਾਰਨ ਮਾਰੀ ਜਾਂਦੇ ਨੇ, ਇੰਗਲੈਂਡ ਦੇ ਵਿੱਚ ਐਵੇਂ ਨਹੀਂ ਹੁੰਦਾ। ਉਹਨੂੰ ਸਮਝਾਇਆ ਜਾਂਦਾ, ਨਿਰੰਕਾਰ ਸਿੰਘ ਆਪਣੀ ਪਤਨੀ ਦੇ ਨਾਲ ਇੰਗਲੈਂਡ ਜਾ ਕੇ ਰਹਿਣ ਲੱਗ ਜਾਂਦੇ ਨੇ। ਪਰ ਜਿਹੜਾ ਨਿਰੰਕਾਰ ਸਿੰਘ ਸੀ ਉਹ ਮੋਹਾਲੀ ਦੇ ਵਿੱਚ ਰਹਿ ਕੇ ਬਹੁਤ ਖੁਸ਼ ਸੀ। ਹੋਟਲ ਸੀ ਉਹ ਬਹੁਤ ਵਧੀਆ ਚੱਲਦਾ ਸੀ, ਕਰੋੜਾਂ ਅਰਬਾਂ ਰੁਪਏ ਦੀ ਪ੍ਰਾਪਰਟੀ ਸੀ। ਆਪਣੇ ਹੋਟਲ ਜਾਣਾ, ਆਰਾਮ ਨਾਲ ਆਪਣੇ ਆਫਿਸ ਦੇ ਵਿੱਚ ਬੈਠਣਾ, ਕੋਈ ਟੈਨਸ਼ਨ ਨਹੀਂ ਸੀ, ਨੌਕਰ ਕੰਮ ਕਰਦੇ ਸੀ ਤੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਪਰ ਇੰਗਲੈਂਡ ਦੇ ਵਿੱਚ ਉਲਟਾ ਹੈ, ਆਪਾਂ ਨੂੰ ਉੱਥੇ ਜਾ ਕੇ ਬਿਜ਼ਨਸ ਇੱਕ ਸੈੱਟ ਵੀ ਕਰਨਾ ਹੈ ਤੇ ਕੰਮ ਵੀ ਕਰਨਾ ਪੈਣਾ। ਉਹਨਾਂ ਨੂੰ ਇੰਗਲੈਂਡ ਪਸੰਦ ਨਹੀਂ ਆਉਂਦਾ, ਕੁਲਵੰਤ ਕੌਰ ਨੂੰ ਇੰਡੀਆ ਪਸੰਦ ਨਹੀਂ ਸੀ। ਕੁਝ ਸਮੇਂ ਬਾਅਦ ਨਿਰੰਕਾਰ ਸਿੰਘ ਇੰਗਲੈਂਡ ਤੋਂ ਵਾਪਸ ਆ ਜਾਂਦੇ ਨੇ, ਕੁਲਵੰਤ ਕੌਰ ਵੀ ਵਾਪਸ ਆਉਂਦੀ ਹੈ, ਪਰ ਇਹਨਾਂ ਦੀ ਇੰਗਲੈਂਡ ਤੇ ਇੰਡੀਆ ਦਾ ਜਿਹੜਾ ਉਹ ਮੇਲ ਜੋਲ ਸੈੱਟ ਨਹੀਂ ਬਹਿੰਦਾ। ਕੁਲਵੰਤ ਕੌਰ ਤੇ ਇਹਨਾਂ ਦੀ ਆਪਸ ਦੇ ਵਿੱਚ ਨੋਕ ਝੋਕ ਚੱਲਦੀ ਰਹਿੰਦੀ ਹੈ। ਹੁਣ ਕੁਲਵੰਤ ਕੌਰ ਇੰਗਲੈਂਡ ਦੀ ਵੀ ਸਿਟੀਜ਼ਨ ਸੀ, ਉਹ ਕਦੇ ਇੰਗਲੈਂਡ ਚਲੀ ਜਾਂਦੀ, ਕਦੇ ਫਿਰ ਇੱਥੇ ਆ ਜਾਂਦੀ ਤੇ ਇਹਨਾਂ ਦਾ ਆਪਸ ਦੇ ਵਿੱਚ ਲੜਾਈ ਝਗੜਾ ਜਿਹੜਾ ਉਹ ਚੱਲਦਾ ਰਹਿੰਦਾ। ਇਸੇ ਦੌਰਾਨ ਕੁਲਵੰਤ ਕੌਰ ਪ੍ਰੈਗਨੈਂਟ ਹੁੰਦੀ ਹੈ। ਉਹ ਇੱਕ ਬੇਟੀ ਨੂੰ ਜਨਮ ਦਿੰਦੀ ਹੈ ਜਿਹਦਾ ਨਾਮ ਰੱਖਿਆ ਜਾਂਦਾ ਅਮਨਪ੍ਰੀਤ ਕੌਰ। ਉਸ ਤੋਂ ਬਾਅਦ ਇਹਨਾਂ ਦੇ ਲੜਾਈ ਝਗੜੇ ਚੱਲਦਿਆਂ ਦੇ ਵਿੱਚ ਹੀ ਫਿਰ ਕੁਲਵੰਤ ਕੌਰ ਇੱਕ ਬੇਟੇ ਨੂੰ ਜਨਮ ਦਿੰਦੀ ਹੈ ਜਿਹਦਾ ਨਾਮ ਰੱਖਿਆ ਜਾਂਦਾ ਲਵਪ੍ਰੀਤ ਸਿੰਘ। ਇਹ ਦੋਨੋਂ ਇੰਗਲੈਂਡ ਰਹਿਣਾ ਸ਼ੁਰੂ ਕਰਦੇ ਨੇ, ਉੱਥੇ ਹੀ ਪੜ੍ਹਦੇ ਨੇ, ਲਿਖਦੇ ਨੇ, ਉੱਥੇ ਹੀ ਆਪਣਾ ਘਰ ਵਸਾ ਲੈਂਦੇ ਨੇ ਤੇ ਉੱਥੇ ਇਹਨਾਂ ਦੇ ਵਿਆਹ ਹੋ ਜਾਂਦੇ ਨੇ, ਅੱਗੇ ਬੱਚੇ ਵੀ ਹੋ ਜਾਂਦੇ ਨੇ।
ਉਹ ਵੀ ਇੰਗਲੈਂਡ ਹੀ ਉਹਨਾਂ ਨੂੰ ਪਸੰਦ ਸੀ, ਇੰਗਲੈਂਡ ਹੀ ਰਹਿਣਾ ਸ਼ੁਰੂ ਕਰਦੇ ਨੇ। ਹੁਣ ਇੰਨਾ ਕੁਝ ਹੋ ਜਾਂਦਾ, ਜ਼ਿੰਦਗੀ ਇੰਨੀ ਲੰਘ ਜਾਂਦੀ ਹੈ, ਬੱਚੇ ਹੋ ਜਾਂਦੇ ਨੇ, ਬੱਚਿਆਂ ਦੇ ਵਿਆਹ ਹੋ ਜਾਂਦੇ ਨੇ, ਪਰ ਕੁਲਵੰਤ ਤੇ ਨਿਰੰਕਾਰ ਦੀ ਜਿਹੜੀ ਜ਼ਿੰਦਗੀ ਸੀ ਇਹ ਇੰਡੀਆ ਤੇ ਇੰਗਲੈਂਡ ਦੇ ਵਿੱਚ ਫਸੀ ਹੋਈ ਸੀ। ਕੁਲਵੰਤ ਕੌਰ ਦਾ ਕਹਿਣਾ ਸੀ ਵੀ ਆਪਣੀ ਸਾਰੀ ਪ੍ਰਾਪਰਟੀ ਵੇਚ ਕੇ ਇੰਗਲੈਂਡ ਜਾ ਕੇ ਰਹਿਣਾ, ਤੇ ਨਿਰੰਕਾਰ ਸਿੰਘ ਦਾ ਕਹਿਣਾ ਸੀ ਵੀ ਮੈਂ ਇੰਗਲੈਂਡ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ, ਮੈਂ ਇੱਥੇ ਹੀ ਸੈੱਟ ਹਾਂ, ਮੈਨੂੰ ਇਹੀ ਚੰਗਾ ਲੱਗਦਾ, ਮੈਂ ਉੱਥੇ ਜਾ ਕੇ ਨਹੀਂ ਰਹਿ ਸਕਦਾ। ਕਿਉਂਕਿ ਨਿਰੰਕਾਰ ਸਿੰਘ ਇੱਥੇ ਪਲੇ ਵੱਡੇ ਹੋਏ, ਇੱਥੇ ਉਹਨਾਂ ਦੇ ਯਾਰ ਦੋਸਤ, ਉਹਨਾਂ ਨੂੰ ਮਿਲਣਾ ਬਹਿਣਾ, ਤੇ ਜਿਹੜਾ ਉਹਨਾਂ ਦਾ ਕੰਮ ਸੀ ਉਹ ਵੀ ਸ਼ਾਹੀ ਠਾਠ ਸੀ, ਹੋਟਲ ਬਹੁਤ ਵਧੀਆ ਚੱਲਦਾ ਸੀ। ਨਿਰੰਕਾਰ ਸਿੰਘ ਵਿੱਚ ਵਿੱਚ ਕਈ ਵਾਰ ਕੁਲਵੰਤ ਕੌਰ ਨਾਲ ਇੰਗਲੈਂਡ ਜਾਂਦੇ, ਕੁਝ ਦਿਨ ਰਹਿੰਦੇ ਪਰ ਵਾਪਸ ਆ ਜਾਂਦੇ। ਕੁਲਵੰਤ ਕੌਰ ਜਦੋਂ ਵੀ ਆਉਂਦੀ ਇਹਨਾਂ ਨੂੰ ਇਸੇ ਬਾਰੇ ਸਮਝਾਇਆ ਜਾਂਦਾ, ਫਰਕ ਦੱਸੇ ਜਾਂਦੇ ਕਿ ਉੱਥੇ ਆ ਏ, ਉਹਦੀਆਂ ਅੱਛਾਈਆਂ ਦੱਸੀਆਂ ਜਾਂਦੀਆਂ ਤੇ ਇੱਥੇ ਕਮੀਆਂ ਦੱਸੀਆਂ ਜਾਂਦੀਆਂ। ਹੁਣ ਇਸੇ ਦੇ ਚੱਲਦਿਆਂ ਜਿਹੜੇ ਨਿਰੰਕਾਰ ਸਿੰਘ ਨੇ ਉਹ ਬਿਮਾਰ ਹੋ ਜਾਂਦੇ ਨੇ, ਉਹਨਾਂ ਨੂੰ ਹਾਈ ਬੀਪੀ, ਸ਼ੂਗਰ ਤੇ ਹੋਰ ਵੀ ਜਿਹੜੀਆਂ ਬਿਮਾਰੀਆਂ ਨੇ ਕਈ ਘੇਰ ਲੈਂਦੀਆਂ ਨੇ। ਉਹ ਬਿਮਾਰੀਆਂ ਦਾ ਇਲਾਜ ਕਰਵਾਉਂਦੇ ਨੇ, ਉਹਨਾਂ ਦਾ ਇਲਾਜ ਚੱਲਦਾ ਸੀ ਪੀਜੀਆਈ ਤੋਂ। ਹੁਣ ਕੁਲਵੰਤ ਕੌਰ ਦਾ ਕਹਿਣਾ ਸੀ ਵੀ ਇੱਥੇ ਧੱਕੇ ਖਾਣੇ ਹਸਪਤਾਲ ਦੇ ਵਿੱਚ ਇੱਥੇ ਕਦੇ ਵੀ ਠੀਕ ਨਹੀਂ ਹੋ ਸਕਦਾ, ਕਿਉਂਕਿ ਨਿਰੰਕਾਰ ਸਿੰਘ ਦੀ ਤਬੀਅਤ ਦੇ ਵਿੱਚ ਕੋਈ ਖਾਸ ਫਰਕ ਨਹੀਂ ਪੈਂਦਾ। ਇੰਗਲੈਂਡ ਦੇ ਵਿੱਚ ਵਧੀਆ ਹਸਪੀਟਲ, ਵਧੀਆ ਡਾਕਟਰ, ਇੱਕ ਹਰ ਚੀਜ਼ ਦਾ ਨਿਯਮ ਕਾਇਦਾ ਕਾਨੂੰਨ ਹੈ, ਉੱਥੇ ਜਾ ਕੇ ਜਲਦੀ ਠੀਕ ਹੋਏਗਾ, ਆਪਣੀ ਜ਼ਿੰਦਗੀ ਪੂਰੀ ਬਤੀਤ ਕਰੇਗਾ ਤੇ ਉੱਥੇ ਤੂੰ ਵਧੀਆ ਰਹੇਗਾ। ਇੱਥੇ ਤੂੰ ਇੱਥੇ ਹਸਪਤਾਲਾਂ ਦੇ ਧੱਕੇ ਖਾਂਦੇ ਹੀ ਮਰ ਜਾਣਾ ਤੇ ਤੂੰ ਠੀਕ ਵੀ ਨਹੀਂ ਹੋਣਾ। ਇਹ ਬਹਿਸ ਇਹਨਾਂ ਦੀ ਚੱਲਦੀ ਰਹਿੰਦੀ ਹੈ। ਇਹਨਾਂ ਦੀ ਉਮਰ ਹੋ ਜਾਂਦੀ ਹੈ, ਜਿਹੜਾ ਨਿਰੰਕਾਰ ਸਿੰਘ ਹੈ ਸੱਠ ਸਾਲ ਤੇ ਕੁਲਵੰਤ ਕੌਰ ਜਿਹੜੀ ਸੀ ਉਹ ਦੋ ਸਾਲ ਵੱਡੀ ਹੁੰਦੀ ਹੈ ਨਿਰੰਕਾਰ ਸਿੰਘ ਤੋਂ, ਉਹਦੀ ਉਮਰ ਹੁੰਦੀ ਹੈ ਬਾਹਠ ਸਾਲ। ਹੁਣ ਜਿਹੜੇ ਇਹਨਾਂ ਦੇ ਬੱਚੇ ਸੀ ਉਹ ਇੰਗਲੈਂਡ ਰਹਿੰਦੇ ਨੇ, ਇੰਗਲੈਂਡ ਆਪਣਾ ਪਰਿਵਾਰ ਵਸਾਉਂਦੇ ਨੇ, ਪਰ ਉਹ ਪਿਓ ਨੂੰ ਵੀ ਪਿਆਰ ਕਰਦੇ ਸੀ ਤੇ ਮਾਂ ਨੂੰ ਵੀ, ਤੇ ਮਾਂ ਤੇ ਪਿਓ ਦੇ ਵਿੱਚ ਉਹ ਫਸੇ ਹੋਏ ਸੀ। ਉਹਨਾਂ ਦੀ ਵੀ ਇੱਛਾ ਇਹੀ ਸੀ ਵੀ ਉਹਨਾਂ ਦੇ ਪਿਤਾ ਪ੍ਰਾਪਰਟੀ ਵੇਚ ਕੇ ਤੇ ਇੰਗਲੈਂਡ ਆ ਕੇ ਸੈੱਟ ਹੋ ਜਾਣ। ਹੁਣ ਇਹ ਸਾਰਾ ਮਾਮਲਾ ਨਿਰੰਕਾਰ ਨਹੀਂ ਸੀ ਜਾਣਾ ਚਾਹੁੰਦਾ, ਉਹਨੂੰ ਛੱਡ ਵੀ ਦਿੱਤਾ ਜਾ ਸਕਦਾ ਸੀ, ਉਹਨੂੰ ਆਪਣੀ ਜ਼ਿੰਦਗੀ ਜਿਉਣ ਦਿੱਤੀ ਜਾ ਸਕਦੀ ਸੀ। ਹਰ ਬੰਦੇ ਦੀ ਆਪਣੀ ਜ਼ਿੰਦਗੀ ਹੈ। ਜੇ ਆਪਾਂ ਕਹਿੰਦੇ ਆ ਵੀ ਔਰਤ ਦੀ ਆਪਣੀ ਜ਼ਿੰਦਗੀ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉ ਸਕਦੀ ਹੈ, ਤਾਂ ਬੰਦਾ ਵੀ ਆਪਣੇ ਹਿਸਾਬ ਨਾਲ ਜਿਉ ਸਕਦਾ। ਉਹਨੂੰ ਇੰਗਲੈਂਡ ਨਹੀਂ ਸੀ ਪਸੰਦ, ਨਹੀਂ ਸੀ ਜਾਣਾ ਚਾਹੁੰਦਾ ਤੇ ਧੱਕਾ ਵੀ ਕਰਨ ਦੀ ਕੋਈ ਲੋੜ ਨਹੀਂ ਸੀ। ਹੁਣ ਨਿਰੰਕਾਰ ਸਿੰਘ ਤੇ ਨਿਰੰਕਾਰ ਦੇ ਸਹੁਰੇ ਤੇ ਪਤਨੀ ਵੱਲੋਂ ਪ੍ਰੈਸ਼ਰ ਪਾਇਆ ਜਾਂਦਾ ਵੀ ਇੱਥੋਂ ਦੀ ਪ੍ਰਾਪਰਟੀ ਵੇਚ ਕੇ ਤੇ ਇੰਗਲੈਂਡ ਚੱਲੀਏ। ਇਦੋਂ ਦਸ ਪੰਦਰਾਂ ਦਿਨ ਪਹਿਲਾਂ ਕੁਲਵੰਤ ਕੌਰ ਇੰਡੀਆ ਆਉਂਦੀ ਹੈ ਇੰਗਲੈਂਡ ਤੋਂ, ਫਿਰ ਆ ਕੇ ਉਹੀ ਇਹਨਾਂ ਦਾ ਜਿਹੜਾ ਰੌਲਾ ਇੰਗਲੈਂਡ ਦਾ ਤੇ ਇੰਡੀਆ ਦਾ ਪੈ ਜਾਂਦਾ। ਨਿਰੰਕਾਰ ਸਿੰਘ ਦਾ ਕਹਿਣਾ ਸੀ ਵੀ ਮੈਂ ਸਪਸ਼ਟ ਕਰਤਾ ਸੀ ਵੀ ਮੈਂ ਇੰਗਲੈਂਡ ਨਹੀਂ ਜਾਣਾ, ਪਰ ਮੇਰੇ ਤੇ ਵਾਰ-ਵਾਰ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ। ਇਹ ਸਾਰੇ ਕਾਸੇ ਦੇ ਵਿੱਚ ਅਠਾਰਾਂ ਅਕਤੂਬਰ ਦੋ ਹਜ਼ਾਰ ਸਤਾਰਾਂ ਨੂੰ ਨਿਰੰਕਾਰ ਸਿੰਘ ਦੀ ਦਵਾਈ ਚੱਲਦੀ ਸੀ ਪੀਜੀਆਈ ਤੋਂ। ਹੁਣ ਪੀਜੀਆਈ ਜਾਣ ਵਾਸਤੇ ਤਿਆਰ ਹੁੰਦੇ ਨੇ, ਸਵੇਰੇ ਬ੍ਰੇਕਫਾਸਟ ਕਰਦੇ ਨੇ ਦੋਨੋਂ ਮੀਆਂ ਬੀਬੀ।
ਉਸ ਦਿਨ ਜਿਹੜਾ ਇਹਨਾਂ ਦਾ ਮੈਨੇਜਰ ਹੈ, ਮੈਨੇਜਰ ਦੇ ਮੁਤਾਬਿਕ ਦੋ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਪਹਿਲਾਂ ਕਦੇ ਨਹੀਂ ਸੀ ਹੋਈਆਂ। ਨਿਰੰਕਾਰ ਸਿੰਘ ਅਕਸਰ ਜਿੱਥੇ ਵੀ ਜਾਂਦੇ ਸੀ, ਆਪਣੀ B M W ਕਾਰ ਦੇ ਵਿੱਚ ਜਾਂਦੇ ਸੀ। ਉਸ ਦਿਨ ਇਹ ਆਪਣੀ ਗੱਡੀ ਦੇ ਵਿੱਚ ਨਹੀਂ ਜਾਂਦੇ, ਮੈਨੇਜਰ ਦੀ ਇੰਡੀਗੋ ਕਾਰ ਲੈ ਕੇ ਜਾਂਦੇ ਨੇ। ਦੂਜਾ, ਨਿਰੰਕਾਰ ਸਿੰਘ ਆਪਣੀ ਲਾਇਸੈਂਸੀ ਰਿਵਾਲਵਰ ਬੱਤੀ ਬੋਰ ਦੀ ਉਹ ਨਹੀਂ ਸੀ ਲੈ ਕੇ ਜਾਂਦੇ ਤੇ ਉਸ ਦਿਨ ਉਹ ਵੀ ਨਾਲ ਲੈ ਕੇ ਜਾਂਦੇ ਨੇ। ਇਹ ਸਾਢੇ ਕੁ ਨੌ ਵਜੇ ਦੇ ਕਰੀਬ ਘਰੋਂ ਨਿਕਲਦੇ ਨੇ ਫੇਜ਼ ਦਸ ਦੇ ਵਿੱਚੋਂ ਪੀਜੀਆਈ ਜਾਣ ਵਾਸਤੇ। ਇਹਨਾਂ ਦਾ ਇੱਕ ਗੁਆਂਢੀ ਮਿਲਦਾ। ਗੁਆਂਢੀ ਦਾ ਕਹਿਣਾ ਸੀ ਵੀ ਮੈਨੂੰ ਜਦੋਂ ਮਿਲੇ ਨੇ ਜਾਣ ਲੱਗਿਆ, ਉਦੋਂ ਬਿਲਕੁਲ ਨਾਰਮਲ ਸੀ, ਐਸਾ ਕੁਝ ਲੱਗ ਨਹੀਂ ਸੀ ਰਿਹਾ। ਹੁਣ ਇਹ ਗੱਡੀ ਦੇ ਵਿੱਚ ਬੈਠਦੇ ਨੇ ਤੇ ਗੱਡੀ ਦੇ ਵਿੱਚ ਫਿਰ ਇੰਗਲੈਂਡ ਤੇ ਇੰਡੀਆ ਇਹ ਚੱਲ ਪੈਂਦਾ। ਬਹਿਸ ਹੋਣੀ ਸ਼ੁਰੂ ਹੁੰਦੀ ਹੈ, ਬਹਿਸ ਹੌਲੀ ਹੌਲੀ ਵੱਧਦੀ ਹੈ ਤੇ ਉੱਥੇ ਫਿਰ ਨਿਰੰਕਾਰ ਦਾ ਕਹਿਣਾ ਸੀ ਵੀ ਮੈਂ ਸਪਸ਼ਟ ਕਰਤਾ ਸੀ, ਮੈਂ ਇੰਗਲੈਂਡ ਨਹੀਂ ਜਾਣਾ, ਚਾਹੇ ਜੋ ਮਰਜ਼ੀ ਹੋ ਜੇ, ਤੇ ਜੇ ਤੂੰ ਮੇਰੇ ਤੋਂ ਜਾਣਾ ਚਾਹੁੰਦੀ ਆ, ਅੱਡ ਹੋਣਾ ਚਾਹੁੰਦੀ ਆ, ਤੂੰ ਆਪਣੀ ਪ੍ਰਾਪਰਟੀ ਲੈ ਸਕਦੀ ਆ, ਆਪਣਾ ਹਿੱਸਾ ਲੈ ਸਕਦੀ ਹੈ, ਤੂੰ ਜਾ ਸਕਦੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਕੋਈ ਰੋਕ ਟੋਕ ਨਹੀਂ, ਪਰ ਮੈਂ ਨਹੀਂ ਜਾਣਾ। ਜਦੋਂ ਇਹਨਾਂ ਦੀ ਬਹਿਸ ਜ਼ਿਆਦਾ ਵੱਧਦੀ ਹੈ, ਮਾਨਵ ਮੰਗਲ ਸਮਾਰਟ ਸਕੂਲ ਦੇ ਸਾਹਮਣੇ ਜਾ ਕੇ ਫਿਰ ਇੰਨੀ ਜ਼ਿਆਦਾ ਬਹਿਸ ਵੱਧਦੀ ਹੈ, ਕੁਲਵੰਤ ਕੌਰ ਦਾ ਕਹਿਣਾ ਹੁੰਦਾ ਵੀ ਗੱਡੀ ਰੋਕ, ਮੈਂ ਗੱਡੀ ਦੇ ਵਿੱਚੋਂ ਉਤਰਨਾ। ਹੁਣ ਉਤਰਨ ਨੂੰ ਤੇ ਅੱਗੇ ਜਾਣ ਨੂੰ ਲੈ ਕੇ ਇਹਨਾਂ ਦੀ ਬਹਿਸ ਜਦੋਂ ਹੋਰ ਹੀ ਰੂਪ ਲੈ ਲੈਂਦੀ ਹੈ, ਗੱਡੀ ਰੋਕੀ ਜਾਂਦੀ ਹੈ ਨਿਰੰਕਾਰ ਵੱਲੋਂ, ਗੇਟ ਖੋਲ੍ਹਦੀ ਹੈ ਕੁਲਵੰਤ ਕੌਰ, ਉਤਰਨ ਲੱਗਦੀ ਹੈ। ਉਤਰਦਿਆਂ ਉਤਰਦਿਆਂ ਇਹਨਾਂ ਦੀ ਕਾਫੀ ਬਹਿਸ ਹੁੰਦੀ ਹੈ, ਉੱਥੇ ਕਿਸੇ ਵੱਲੋਂ ਦੇਖਿਆ ਵੀ ਜਾਂਦਾ। ਜਦੋਂ ਕੁਲਵੰਤ ਕੌਰ ਥੱਲੇ ਉਤਰਦੀ ਹੈ ਤਾਂ ਨਿਰੰਕਾਰ ਗੁੱਸੇ ਦੇ ਵਿੱਚ ਆਪਣੀ ਰਿਵਾਲਵਰ ਕੱਢਦਾ ਤੇ ਲਗਾਤਾਰ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ। ਗੋਲੀਆਂ ਬਹੁਤ ਨਜ਼ਦੀਕ ਤੋਂ ਕੁਲਵੰਤ ਕੌਰ ਦੇ ਲੱਗਦੀਆਂ ਨੇ, ਉਹ ਉੱਥੇ ਹੀ ਲਹੂ ਲੁਹਾਨ ਹੋ ਕੇ ਡਿੱਗ ਪੈਂਦੀ ਹੈ। ਇੰਨੇ ਨੂੰ ਨਿਰੰਕਾਰ ਦਾ ਗੁੱਸਾ ਵੀ ਸ਼ਾਂਤ ਹੋ ਜਾਂਦਾ, ਕਿਉਂਕਿ ਗੁੱਸਾ ਹਮੇਸ਼ਾ ਇੱਕ ਮਿੰਟ ਦਾ ਹੀ ਹੁੰਦਾ। ਉਹ ਮਿੰਟ ਜੇ ਆਪਾਂ ਬਚਾ ਲਈਏ, ਉਹ ਮਿੰਟ ਆਪਣੇ ਆਪ ਤੇ ਕੰਟਰੋਲ ਕਰ ਲਈਏ, ਤਾਂ ਬਹੁਤ ਵੱਡਾ ਖਤਰਾ ਟਲ ਜਾਂਦਾ, ਬਹੁਤ ਵੱਡੀ ਮੁਸੀਬਤ ਟਲ ਜਾਂਦੀ ਹੈ। ਪਰ ਉਹ ਇੱਕ ਮਿੰਟ ਕੱਢਣਾ ਸਦੀਆਂ ਦੇ ਬਰਾਬਰ ਹੈ, ਉਹ ਮਿੰਟ ਕੱਢਣਾ ਬਹੁਤ ਔਖਾ ਹੈ, ਅਕਸਰ ਉਹ ਮਿੰਟ ਨਿਕਲਦਾ ਨਹੀਂ। ਹੁਣ ਨਿਰੰਕਾਰ ਨੂੰ ਜਦੋਂ ਪਤਾ ਲੱਗਦਾ ਵੀ ਇਹ ਮੇਰੇ ਤੋਂ ਗਲਤੀ ਹੋ ਚੁੱਕੀ ਹੈ ਤੇ ਗਲਤੀ ਵੀ ਬਹੁਤ ਵੱਡੀ ਹੋ ਚੁੱਕੀ ਹੈ, ਫਿਰ ਉਹਦੇ ਵੱਲੋਂ ਪੀਸੀਆਰ ਨੂੰ ਫੋਨ ਕੀਤਾ ਜਾਂਦਾ। ਉਹ ਫੋਨ ਕਰਦਾ, ਉਹਨੂੰ ਇਹ ਸੀ ਵੀ ਪੁਲਿਸ ਵਾਲੇ ਆਉਣ, ਜਲਦੀ ਇਹਨੂੰ ਹਸਪੀਟਲ ਪਹੁੰਚਾਉਣ, ਹੋ ਸਕਦਾ ਇਹ ਬਚ ਜੇ, ਕਿਉਂਕਿ ਨਿਰੰਕਾਰ ਦਾ ਕਹਿਣਾ ਸੀ ਵੀ ਜਦੋਂ ਗੋਲੀਆਂ ਮਾਰੀਆਂ ਮੈਂ ਉਹਨੂੰ ਤੜਫਦੀ ਨੂੰ ਦੇਖਿਆ, ਮੈਂ ਦੇਖਿਆ ਵੀ ਹਜੇ ਇਹਦੇ 'ਚ ਜਾਨ ਹੈਗੀ ਆ, ਹੋ ਸਕਦਾ ਬਚ ਜੇ। ਪਰ ਇੰਨੀ ਨੇੜੇ ਗੋਲੀਆਂ ਲੱਗੀਆਂ ਤਾਂ ਕਿਸੇ ਚਮਤਕਾਰ ਦੀ ਉਮੀਦ ਸੀ ਤੇ ਚਮਤਕਾਰ ਰੋਜ਼-ਰੋਜ਼ ਨਹੀਂ ਹੁੰਦੇ। ਫਿਰ ਪੁਲਿਸ ਮੌਕੇ ਤੇ ਪਹੁੰਚਦੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਹੁਣ ਪੁਲਿਸ ਵੱਲੋਂ ਐਫ ਆਈ ਆਰ ਕੀਤੀ ਜਾਂਦੀ ਹੈ, ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਅਠਾਰਾਂ ਅਕਤੂਬਰ ਦੋ ਹਜ਼ਾਰ ਸਤਾਰਾਂ ਨੂੰ ਇੱਕ ਘਟਨਾ ਵਾਪਰਦੀ ਹੈ ਤੇ ਅਠਾਈ ਤਰੀਕ ਨੂੰ ਪੁਲਿਸ ਕੋਲ ਇੱਕ ਈਮੇਲ ਆਉਂਦੀ ਹੈ ਅਮਨਪ੍ਰੀਤ ਕੌਰ ਵੱਲੋਂ ਤੇ ਲਵਪ੍ਰੀਤ ਸਿੰਘ, ਜਿਹੜੇ ਕਿ ਨਿਰੰਕਾਰ ਸਿੰਘ ਦੇ ਬੱਚੇ ਹੁੰਦੇ ਨੇ। ਦੋਨੋਂ ਇੰਗਲੈਂਡ ਤੋਂ ਈਮੇਲ ਭੇਜਦੇ ਨੇ ਵੀ ਸਾਡੇ ਪਿਓ ਨੂੰ ਸਾਡੀ ਮਾਂ ਨਾਲ ਕੋਈ ਪਿਆਰ ਨਹੀਂ ਸੀ, ਇਹ ਸਾਡੇ ਸਨਕੀ ਪਿਓ ਨੇ ਇੱਕ ਪੂਰੀ ਸੋਚੀ ਸਮਝੀ ਚਾਲ ਦੇ ਤਹਿਤ ਸਾਡੀ ਮਾਂ ਨੂੰ ਮਾਰਿਆ ਤੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਹੁਣ ਜਦੋਂ ਇਹ ਈਮੇਲ ਆਉਂਦੀ ਹੈ, ਇੱਥੋਂ ਹੁਣ ਇਹ ਮਾਮਲਾ ਦੂਜੇ ਪਾਸੇ ਮੁੜ ਜਾਂਦਾ। ਨਿਰੰਕਾਰ ਸਿੰਘ ਦਾ ਕਹਿਣਾ ਸੀ ਵੀ ਇਹ ਅਚਾਨਕ ਹੋਇਆ, ਬਹਿਸ ਕਾਰਨ ਹੋਇਆ, ਕਿਉਂਕਿ ਬਹਿਸ ਸੀ ਇੰਗਲੈਂਡ ਤੇ ਇੰਡੀਆ ਨੂੰ ਲੈ ਕੇ। ਪਰ ਹੁਣ ਬੱਚਿਆਂ ਦਾ ਕਹਿਣਾ ਸੀ ਵੀ ਸਾਡੇ ਪਿਓ ਨੂੰ ਸਾਡੀ ਮਾਂ ਦੇ ਨਾਲ ਪਿਆਰ ਹੀ ਨਹੀਂ ਸੀ। ਉਸ ਤੋਂ ਬਾਅਦ ਕੇਸ ਅੱਗੇ ਚੱਲਦਾ, ਪਰ ਗੱਲ ਇਹ ਹੈ, ਸਿਆਣੇ ਅਕਸਰ ਕਹਿੰਦੇ ਨੇ ਵੀ ਜ਼ਿਆਦਾ ਕਲੇਸ਼ ਜਿਹੜਾ ਉਹ ਲੈ ਕੇ ਬਹਿ ਜਾਂਦਾ ਹੈ। ਲੈ ਕੇ ਬਹਿਣ ਦਾ ਮਤਲਬ ਇਹੀ ਹੈ ਵੀ ਜਦੋਂ ਲਗਾਤਾਰ ਕਲੇਸ਼ ਹੁੰਦਾ ਰਹੇ ਤਾਂ ਕਿਸੇ ਨਾ ਕਿਸੇ ਜੀਅ ਵੱਲੋਂ ਕੋਈ ਸਖਤ ਕਦਮ ਚੁੱਕਿਆ ਜਾਂਦਾ ਹੈ। ਉਸ ਕਦਮ ਇਹੋ ਜਿਹਾ ਹੁੰਦਾ ਵੀ ਪੂਰੇ ਪਰਿਵਾਰ ਦੀ ਬਰਬਾਦੀ ਹੋ ਜਾਂਦੀ ਹੈ। ਹੁਣ ਇੱਥੇ ਵੀ ਕੀ ਹੋਇਆ, ਕੁਲਵੰਤ ਕੌਰ ਸੀ ਜਿਹੜੀ, ਉਹਦੀ ਜਾਨ ਚਲੀ ਗਈ ਤੇ ਜਿਹੜਾ ਸੱਠ ਸਾਲਾਂ ਦਾ ਪੇਸ਼ੈਂਟ ਸੀ ਨਿਰੰਕਾਰ, ਉਹ ਜੇਲ੍ਹ ਚਲਾ ਗਿਆ। ਕਲੇਸ਼ ਦੇ ਵਿੱਚ ਹਮੇਸ਼ਾ ਘਾਟਾ ਹੀ ਹੁੰਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਨੂੰ ਕੰਟਰੋਲ ਦੇ ਵਿੱਚ ਰੱਖੀਏ ਤਾਂ ਆਪਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।